ਉਹ ਲੋਕ ਕਿਉਂ ਚੁਣੇ ਜਾਣ ਜਿਹੜੇ ਲੋਕ ਸਾਤੋਂ ਵੋਟ ਤਾਂ ਸਾਡੀ ਬਹੁਤ ਚੰਗੀ ਲੱਗਦੀ ਹੈ, ਪਰ ਜਦ ਅਸੀਂ- ਜਦ ਅਸੀਂ ਉਹਨਾਂ ਦੇ ਕੋਲ ਜਾਂਦੇ ਹਾਂ, ਜਦ ਸਾਡੇ ਪਿੰਡਾਂ ਕਲੋਨੀਆਂ ਦੇ ਹੋਰ ਲੋਕ ਉਹਨਾਂ ਕੋਲ ਜਾਂਦੇ ਆ, ਉਹਨਾਂ ਨੂੰ ਸਾਤੋਂ ਸਮੈਲ ਆਉਂਦੀ ਹੈ। ਉਹ ਸਾਨੂੰ ਕਹਿੰਦੇ ਪਰੇ ਹੋ ਜਾਓ, ਜਿਹਨਾਂ ਨੂੰ ਟੱਚ ਵੀ ਕਰਦੀ, ਉਹ ਕਹਿੰਦੇ ਜਿਵੇਂ ਸਾਨੂੰ ਕੋਈ ਬਿਮਾਰੀ ਲੱਗੀ ਹੁੰਦੀ ਹੈ। ਮੈਮ ਕਿਰਨ ਖੇਰੀ ਲਾ ਲਓ, ਦੱਸੋ ਕਿਹੜੀ ਕਲੋਨੀ 'ਚ ਕਦੇ ਚਾਹ ਪੀ ਹੋਵੇ ਬੈਠ ਕੇ, ਖਾਣਾ ਖਾਇਆ ਹੁੰਦਾ? ਉਹ ਕਹਿੰਦੇ ਮੇਰਾ ਸ਼ਹਿਰ ਆ, ਦਸ ਸਾਲ ਹੋ ਗਏ, ਦੱਸੋ ਕਿੱਥੇ ਜਾ ਕੇ ਆਏ, ਕਿਹੜੇ ਸ਼ਹਿਰ 'ਚ, ਕਿਹੜੇ ਪਿੰਡ ਕਲੋਨੀ 'ਚ ਜਾ ਕੇ ਆਏ। ਤੇ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਵਾਲੇ ਲੋਕ ਬੈਠੇ ਨੇ, ਤੇ ਹਜੇ ਜਿੰਦਾ ਹੈ ਲੋਕਾਂ ਦਾ ਜ਼ਮੀਰ ਜਿੰਦਾ ਹੈ, ਤੇ ਉਸੇ ਜ਼ਮੀਰ ਦੇ ਕਰਕੇ ਅਸੀਂ ਲੋਕਾਂ ਦੀ ਲੜਾਈ ਲੜ ਰਹੇ ਹਾਂ।
ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਤੇ ਲੋਕ ਸਭਾ ਚੋਣਾਂ ਦੀ ਦਾਅਵੇਦਾਰੀ ਹੈ ਜਿਹੜੀ, ਇੱਕ ਸੀਟ ਤੋਂ ਕਈ ਕਈ ਉਮੀਦਵਾਰ ਹੈ ਜਿਹੜੀ ਆਪਣੀ ਦਾਅਵੇਦਾਰੀ ਆ ਪੇਸ਼ ਕਰ ਰਹੇ ਨੇ, ਪਰ ਪਾਰਟੀ ਨੇ ਦੇਖਣਾ ਹੁੰਦਾ ਹੈ ਕਿ ਜਿਸ ਕੈਂਡੀਡੇਟ ਨੂੰ ਉਹਨਾਂ ਨੇ ਟਿਕਟ ਦੇਣੀ ਹੈ ਉਸ ਦੀ ਪੋਜੀਸ਼ਨ ਕੀ ਹੈ ਤੇ ਉਸ ਹਿਸਾਬ ਨਾਲ ਉਸ ਦਾ ਗ੍ਰਾਫ ਕੀ ਹੈ, ਉਸ ਨੂੰ ਟਿਕਟ ਦਿੱਤੀ ਜਾਂਦੀ ਹੈ। ਤਾਂ Chandigarh ਪੰਜਾਬ ਦੀ ਰਾਜਧਾਨੀ ਦੇ ਵਿੱਚ ਵੀ ਬਿਲਕੁਲ ਇਸੇ ਤਰ੍ਹਾਂ, ਔਰ ਚਾਰ ਜਿਹੜੇ ਦਾਅਵੇਦਾਰ ਨੇ, ਚਾਰੇ ਦਾਅਵਾ ਦਾਅਵੇਦਾਰਾਂ ਦੇ ਵਿੱਚੋਂ ਜਿਹੜੇ ਯੂਥ ਕਾਂਗਰਸ ਦੇ ਜਿਹੜੇ ਕਹਿ ਸਕਦਾ ਕਿ ਯੂਥ ਕਾਂਗਰਸ ਤੋਂ ਜਿਹੜੇ ਦਾਅਵੇਦਾਰ ਨੇ ਮਨੋਜ ਲਬਾਣਾ, ਉਹ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹ Chandigarh ਦੀ MP ਟਿਕਟ ਦੇ ਲਈ ਦਾਅਵੇਦਾਰੀ ਉਹਨਾਂ ਦੀ ਕਿਉਂ ਬਣਦੀ ਹੈ, ਉਹਨਾਂ ਨੇ ਅੱਜ ਤੱਕ ਕਿਸ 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 ਤਰ੍ਹਾਂ ਦੇ ਜਿਹੜੇ ਇਹੋ ਜਿਹੇ ਜਿਹੜੇ ਕੰਮ ਆ ਉਹ ਕੀਤੇ ਨੇ। ਮਨੋਜ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ।
Thank you ਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਹੜਾ
ਚਾ- ਚਾਰੇ ਦਾਅਵੇਦਾਰਾਂ ਦੇ ਵਿੱਚੋਂ ਤੁਸੀਂ ਜਿਹੜੇ ਅਖਬਾਰਾਂ 'ਚ ਛਪ ਰਹੇ ਨੇ ਅੱਜ ਕੱਲ੍ਹ ਹੈ ਨਾ Chandigarh ਤੇ, ਤੇ ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਇਹ ਦਾਅਵੇਦਾਰੀ ਤੁਹਾਡੇ ਕਿਹੜੇ ਕੰਮਾਂ ਕਰਕੇ, ਕਿਹੜੇ ਤੁਹਾਡੇ ਪੁਆਇੰਟ ਨੇ?
ਦੇਖੋ ਜੀ, ਮੇਰੀ ਤਾਂ ਇੱਕ ਹੀ ਗੱਲ ਹੈ, ਮੈਂ Chandigarh 'ਚ ਜੰਮਿਆ ਪਲਿਆ ਤੇ Chandigarh ਦੇ ਪਿੰਡਾਂ ਕਲੋਨੀਆਂ ਦੀ ਜਿਹੜੀ ਪ੍ਰੋਬਲਮਸ ਹੁੰਦੀਆਂ ਨੇ ਉਹ ਮੈਨੂੰ ਚੰਗੀ ਤਰ੍ਹਾਂ ਮਹਿਸੂਸ ਨੇ, ਕਿਉਂਕਿ ਮੈਂ ਬਹੁਤ ਥੱਲੇ ਉੱਠੇ ਹੋਇਆ ਪਰਿਵਾਰ ਤੋਂ ਹੈਗਾ ਜੀ। ਬਹੁਤ ਗਰੀਬੀ ਦੇਖੀ ਹੈ, ਹਾਲਾਤ ਦੇਖੇ ਹੈ, ਪਰਿਵਾਰ ਦੇ ਹਾਲਾਤ ਦੇਖੇ ਹੈ, ਕਿਵੇਂ ਇੱਕ ਪਰਿਵਾਰ ਮਿਹਨਤ ਕਰਕੇ ਅੱਗੇ ਆਉਂਦਾ ਉਹ ਦੇਖਿਆ, ਤੇ ਉਹ ਕਿਵੇਂ ਉਹਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਇਹ ਸਾਰੀ ਚੀਜ਼ਾਂ ਦੇਖੀਆਂ। ਤੇ ਮੈਂ ਸਮਝ ਸਕਦਾ ਇੱਕ ਆਮ ਪਰਿਵਾਰ ਦੀ, ਇੱਕ ਆਮ ਲੋਕਾਂ ਦੀ ਕੀ ਪ੍ਰੋਬਲਮਸ ਨੇ ਤੇ ਉਹਨਾਂ ਦਾ ਕਿਵੇਂ ਲੜਾਈ ਲੜ ਸਕਦੇ ਆ। ਤੇ ਇਸ ਕਰਕੇ ਮੈਨੂੰ ਲੱਗਿਆ ਕਿ ਆਪਾਂ ਕਿਉਂ ਨਹੀਂ, ਉਹ ਲੋਕ ਕਿਉਂ ਚੁਣੇ ਜਾਣ ਜਿਹੜੇ ਲੋਕ ਸਾਤੋਂ ਵੋਟ ਤਾਂ ਸਾਡੀ ਬਹੁਤ ਚੰਗੀ ਲੱਗਦੀ ਹੈ, ਪਰ ਜਦ ਅਸੀਂ- ਜਦ ਅਸੀਂ ਉਹਨਾਂ ਦੇ ਕੋਲ ਜਾਂਦੇ ਹਾਂ, ਜਦ ਸਾਡੇ ਪਿੰਡਾਂ ਕਲੋਨੀਆਂ ਦੇ ਹੋਰ ਲੋਕ ਉਹਨਾਂ ਕੋਲ ਜਾਂਦੇ ਆ, ਉਹਨਾਂ ਨੂੰ ਸਾਤੋਂ ਸਮੈਲ ਆਉਂਦੀ ਹੈ। ਉਹ ਸਾਨੂੰ ਕਹਿੰਦੇ ਪਰੇ ਹੋ ਜਾਓ, ਜਿਹਨਾਂ ਨੂੰ ਟੱਚ ਵੀ ਕਰਦੀ, ਉਹ ਕਹਿੰਦੇ ਜਿਵੇਂ ਸਾਨੂੰ ਕੋਈ ਬਿਮਾਰੀ ਲੱਗੀ ਹੁੰਦੀ ਹੈ। ਫਿਰ ਜਦ ਸਾਡੀ ਵੋਟਾਂ ਚੰਗੀਆਂ ਲੱਗਦੀਆਂ, ਅਸੀਂ ਕਿਉਂ ਨਹੀਂ ਚੰਗੇ ਲੱਗਦੇ? ਤੇ ਇਸ ਕਰਕੇ ਮੈਂ ਸੋਚਿਆ ਕਿ ਮੈਂ ਆਪਣੇ ਲੋਕਾਂ ਦੀ ਲੜਾਈ ਲੜੂੰਗਾ, ਆਪਣੇ ਸ਼ਹਿਰ ਦੀ ਲੜਾਈ ਲੜੂੰਗਾ। ਜਿਹੜੀ ਜਿਹੜੀ ਸ਼ਹਿਰ ਦੀ ਲੜਾਈ ਹੈ ਪੂਰੇ ਦਮਖਮ ਨਾਲ ਲੜਾਂਗੇ। ਪੂ- ਪੂ- ਪੂਰੇ ਸੱਤ ਅੱਠ ਮਹੀਨੇ ਤੋਂ ਪੂਰੇ ਸ਼ਹਿਰ 'ਚ ਕੰਪੇਨ ਚਲਾਈ ਹੋਈ ਹੈ। ਜਿਹੜੇ ਪੰਜ ਛੇ ਮੁੱਦੇ ਨੇ, ਜਿਵੇਂ ਕਿ ਆਪਾਂ ਗੱਲ ਕਰੀਏ ਬਜ਼ੁਰਗਾਂ ਦੀ, ਬਜ਼ੁਰਗਾਂ ਤੇ ਵਿਕਲਾਂਗ ਦੀ, Chandigarh 'ਚ ਪੈਨਸ਼ਨ ਹੈਗੀ ਹੈ ਸੱਤ ਸੌ ਅੱਠ ਸੌ ਰੁਪਈਆ।
ਹਰਿਆਣਾ, ਪੰਜਾਬ ਕਿਤੇ ਤਿੰਨ ਹਜ਼ਾਰ ਹੈ, ਕਿਤੇ ਪੰਦਰਾਂ ਸੌ ਹੈ, ਤੇ Chandigarh ਤੇ ਕੀ ਬੁਰਾ ਕੀਤਾ ਹੈ? Chandigarh ਦੇ ਲੋਕ, ਕੋਈ ਵੀ ਆਉਂਦਾ Chandigarh 'ਚ ਨੌਕਰੀ ਲੈ ਜਾਂਦਾ ਹੈ। Chandigarh ਦੇ ਲੋਕ ਇੱਕ ਕ੍ਰਾਈਟੇਰੀਆ ਹੋਣਾ ਚਾਹੀਦਾ, ਜਿਹੜਾ Chandigarh ਦਾ ਜੰਮ ਵਾਲਾ ਉਹਨੂੰ ਪਹਿਲਾਂ ਪ੍ਰੈਫਰੈਂਸ ਮਿਲਣੀ ਚਾਹੀਦੀ ਹੈ, ਠੀਕ ਹੈ ਨਾ? Chandigarh ਦਾ ਇੱਕ ਸਭ ਤੋਂ ਵੱਡਾ ਮੁੱਦਾ ਹੈ ਲਾਲ ਡੋਰਾ। ਪਿਛਲੇ ਚਾਹੇ ਜਿਹੜਾ ਮਰਜ਼ੀ ਲੀਡਰ ਲਾ ਲਓ, ਸਾਡੇ ਲਾ ਲਓ, ਦੂਜਿਆਂ ਦੇ ਲਾ ਲਓ, ਗੱਲ ਕਰਦੇ ਸੀ ਲਾਲ ਡੋਰੇ ਦੀ। ਪਿੰਡਾਂ ਕਲੋਨੀਆਂ ਤੇ ਤਲਵਾਰ ਲਟਕ ਰਹੀ ਹੈ ਲਾਲ ਡੋਰੇ ਦੀ। ਇਹਦਾ ਹੱਲ ਕਰਾਉਣਾ ਹੈ ਕਿ ਕੋਈ ਬੰਦਾ ਇੱਕ ਹੱਦਬੰਦੀ ਹੋਵੇ ਕਿ ਹਾਂ ਉਰੇ ਤੱਕ ਮਕਾਨ ਬਣਾ ਸਕਦਾ, ਜਿੱਥੇ ਤੱਕ ਦੀਵਾਰ ਖੜੀ ਹੋ ਗਈ, ਇਹ ਚੀਜ਼ਾਂ ਇੱਕ ਕ੍ਰਾਈਟੇਰੀਆ ਹੋਵੇ। ਮਤਲਬ ਲਾਲ ਡੋਰੇ ਤੋਂ ਬਾਹਰ ਵੋਟਾਂ ਤਾਂ ਪਾ ਸਕਦੇ ਹੋ, ਪਰ ਲਾਲ ਡੋਰੇ ਦੇ ਬਾਹਰ ਕੋਈ ਸੁਵਿਧਾ ਨਹੀਂ ਦਿੰਦੇ, ਨਾ ਪਾਣੀ ਦੀ, ਨਾ ਗਲੀ ਦੀ, ਨਾ ਕੁਛ ਦੀ। ਉਹਨਾਂ ਨੂੰ ਰਾਤ ਨੂੰ ਇਹ ਨਹੀਂ ਪਤਾ ਸਵੇਰੇ ਕਦੋਂ ਗੇਰਨ ਆ ਜਾਣ। ਇਹ ਚੀਜ਼ਾਂ ਦੀ ਗੱਲਾਂ ਕਰਨਗੇ ਤੇ ਜਿਹੜਾ ਇਹਨਾਂ ਦੀ ਗੱਲ ਕਰੂਗਾ, ਮੈਨੂੰ ਟਿਕਟ ਮਿਲੇ ਨਾ ਮਿਲੇ, ਅਸੀਂ ਰਾਹੁਲ ਗਾਂਧੀ ਜੀ ਦੇ ਨਾਲ ਹੈ ਤੇ ਸਾਡੇ ਨੇਤਾ ਰਾਹੁਲ ਗਾਂਧੀ ਜੀ ਹੈ। ਹਾਂ, ਜਿਹੜਾ ਇਹਨਾਂ ਦੀ ਗੱਲ ਕਰੂਗਾ, ਇਨ ਮੁੱਦਿਆਂ ਦੀ ਗੱਲ ਕਰੂਗਾ, ਇਹਨਾਂ ਨਾਲ ਖੜੂਗਾ, ਤੇ ਅਸੀਂ ਵੀ ਉਹਨਾਂ ਨਾਲ ਖੜਾਂਗੇ।
ਤੁਸੀਂ ਕਹਿੰਦੇ ਕਿ ਤੁ- ਤੁਸੀਂ ਲੋਕਾਂ ਦੇ ਵਿੱਚੋਂ ਉੱਠੇ ਹੋ, ਪਰ ਕੁਝ ਜਿਹੜੇ ਲੀਡਰ ਨੇ ਸਿਰਫ ਵੋਟਾਂ ਵੇਲੇ ਆਉਂਦੇ ਨੇ ਤੇ ਉਹਨਾਂ ਨੂੰ ਵੈਸੇ ਸਾਡੇ ਚੋਂ ਜਿਹੜਾ ਮੁਸ਼ਕ ਆਉਂਦਾ, ਇਹੋ ਜਿਹੇ ਕਿਹੜੇ ਲੀਡਰ ਨੇ ਜੀ?
ਮੈਮ ਕਿਰਨ ਖੇਰੀ ਲਾ ਲਓ, ਦੱਸੋ ਕਿਹੜੀ ਕਲੋਨੀ 'ਚ ਕਦੇ ਚਾਹ ਪੀ ਹੋਵੇ ਬੈਠ ਕੇ, ਖਾਣਾ ਖਾਇਆ ਹੁੰਦਾ? ਉਹ ਕਹਿੰਦੇ ਮੇਰਾ ਸ਼ਹਿਰ ਆ, ਦਸ ਸਾਲ ਹੋ ਗਏ, ਦੱਸੋ ਕਿੱਥੇ ਜਾ ਕੇ ਆਏ, ਕਿਹੜੇ ਸ਼ਹਿਰ 'ਚ, ਕਿਹੜੇ ਪਿੰਡ ਕਲੋਨੀ 'ਚ ਜਾ ਕੇ ਆਏ, ਕਿੱਥੇ ਲੋਕਾਂ ਨਾਲ ਬੈਠੇ ਹੋ? ਫਿਰ ਜੇ ਇਹ ਜਿਹੀ ਹਰਕਤਾਂ ਕਰੀ ਹੁੰਦੀਆਂ, ਲੋਕਾਂ ਵਿੱਚ ਬੈਠੇ ਹੁੰਦੇ, ਚੰਗੇ ਕੰਮ ਕੀਤੇ ਹੁੰਦੇ, ਤੇ ਮੇਅਰ ਇਲੈਕਸ਼ਨ ਜਿਹੜੀ ਧਾਂਦਲੀ ਕੀਤੀ ਉਹਦੀ ਲੋੜ ਨਹੀਂ ਪੈਣੀ ਸੀ। ਵਰਲਡ ਲੈਵਲ ਤੇ ਇਸ ਦੀਆਂ ਗੱਲਾਂ ਹੋਈਆਂ, ਜੋ ਇਹਨਾਂ ਨੇ ਫਰਾਡ ਕੀਤਾ ਵਰਲਡ ਲੈਵਲ ਤੇ, ਸਾਡੇ ਸੰਵਿਧਾਨ ਦਾ ਮਜ਼ਾਕ ਉੜਿਆ, ਸਾਡੇ Chandigarh ਦਾ ਮਜ਼ਾਕ ਉੜਿਆ, ਇਹਦਾ ਖਾਮਿਆਜ਼ਾ ਇਨ ਲੋਕਾਂ ਨੂੰ ਭੁਗਤਣਾ ਪੈਣਾ।
ਔਰ Celebrity ਫੇਸ ਕੋਈ ਨਾ ਕੋਈ ਅ, ਲੈ ਕੇ ਆਇਆ ਜਾਂਦਾ ਹੈ ਤੇ ਉਹਨੂੰ ਲੋਕ ਵੋਟਾਂ ਵੀ ਪਾ ਦਿੰਦੇ।
ਇਸ ਵਾਰ ਪੂਰਾ ਮੂਡ ਬਣਾਇਆ ਹੋਇਆ Chandigarh ਦੇ ਲੋਕਾਂ ਨੇ, ਆਵੇ ਕੋਈ ਸੈਲੀਬ੍ਰਿਟੀ ਫਿਰ ਮੰਗੇ ਵੋਟ, ਇੱਕ ਵਾਰੀ ਦੇਵਾਂਗੇ ਵੋਟ। ਪਿੰਡ ਕਲੋਨੀਆਂ ਬਾਈਕਾਟ ਹੋਊਗਾ ਜਿਹੜਾ ਐਵੇਂ ਲੋਕਾਂ ਨਾਲ ਧੱਕਾ ਕਰੂਗਾ। ਮਤਲਬ Chandigarh ਦੇ ਵੀ ਲੋਕ ਨੇ, Chandigarh ਨੂੰ ਕੀ ਮਿਲਿਆ ਮੈਨੂੰ ਦੱਸ ਤਾਂ ਦਿਓ। Chandigarh ਨੂੰ ਮੈਂਬਰ ਪਾਰਲੀਮੈਂਟ ਨੇ ਕੀ ਦਿੱਤਾ ਲੈਦਾ? Chandigarh ਦੇ ਲੋਕਾਂ ਨੂੰ ਕੀ ਮਿਲਿਆ ਅੱਜ ਤੱਕ? ਮਤਲਬ ਇਹ ਗੱਲਾਂ ਮਤਲਬ ਕਰਨ 'ਚ ਤਾਂ ਆਪਾਂ ਨੂੰ ਲੱਗਦਾ ਠੀਕ ਹੈ, ਪਰ ਇਹ ਦੱਸੋ ਮਿਲਿਆ ਕੀ ਹੈ ਲੋਕਾਂ ਨੂੰ? ਤੇ ਇਸ ਕਰਕੇ ਗੱਲਾਂ ਆਪਾਂ ਕਰਨੀਆਂ ਨਹੀਂ ਹੈ, ਲੋਕਾਂ ਤੋਂ ਮੰਗਣੀਆਂ ਹੈ ਵੀ ਲੋਕ ਮੰਗਣਗੇ, ਜਿਹੜਾ ਲੀਡਰ ਆਊਗਾ ਵੀ ਸਾਨੂੰ ਇਹ ਗੱਲਾਂ ਦੱਸੋ, ਇਹਦਾ ਜਵਾਬ ਦਿਓ। ਉਹ ਜਵਾਬ ਮੰਗ ਕੇ ਹੀ ਅਸੀਂ ਸਾਹ ਲਵਾਂਗੇ।
ਇਹ ਕਿਉਂ ਹੁੰਦਾ ਕਿ ਦੋ ਵਾਰ ਕੋਈ MP ਬਣ ਜਾਂਦਾ ਕੋਈ Celebrity ਫੇਸ ਤੇ ਫਿਰ ਵਾਰ-ਵਾਰ ਗੱਲ ਇਹ ਚੱਲਦੀ ਹੈ? ਔਰ ਹੁਣ ਤੁਹਾਨੂੰ ਕੀ ਲੱਗਦਾ ਕਿ ਤੁਹਾਡਾ ਮੁਕਾਬਲਾ ਫਿਰ ਕਿਹਦੇ ਨਾਲ ਹੋਏਗਾ? ਜੇ ਤੁਹਾਨੂੰ ਟਿਕਟ ਮਿਲਦੀ ਹੈ ਤਾਂ ਤੁਸੀਂ ਕਿਸ ਨਾਲ ਮੁਕਾਬਲਾ?
ਦੇਖੋ, ਮੇਰਾ ਮੁਕਾਬਲਾ ਤਾਂ ਆਪਣੇ ਆਪ ਨਾਲ ਹੀ ਹੈ ਜੀ। ਜੇਕਰ ਆਪਾਂ ਨੂੰ ਟਿਕਟ ਦਿੱਤੀ ਨਾ ਜੀ, ਤੇ ਬਾਬੇ ਨਾਨਕ ਦੀ ਮਿਹਰ ਰਹੀ ਨਾ ਜੀ, ਸਟੂਡੈਂਟ ਲੀਡਰ ਹੈ ਜੀ, ਮਤਲਬ ਇਹ ਦੇਖੋ ਜੀ, ਕਦੇ ਜੇਬ 'ਚ ਪੰਜ ਰੁਪਏ ਵੀ ਆਉਂਦੇ ਆ, ਕਦੇ ਪੰਜ ਸੌ ਰੁਪਏ ਵੀ ਆਉਂਦਾ ਤੇ ਕਦੇ ਪੰਜ ਹਜ਼ਾਰ ਰੁਪਏ ਵੀ ਆਉਂਦਾ। ਹਰੇਕ ਹਾਲਾਤ ਦੇਖੇ ਆ ਜੀ, ਤੇ ਬਾਬੇ ਦੀ ਮਿਹਰ ਰਹੀ ਤੇ ਮੁਕਾਬਲਾ ਆਪਣੇ ਆਪ ਨਾਲ ਹੀ ਹੋਊਗਾ ਤੇ ਵਧੀਆ ਰਿਜ਼ਲਟ ਲਾ ਕੇ ਦੇਵਾਂਗੇ ਤੇ ਸ਼ਹਿਰ ਲਈ, ਸ਼ਹਿਰ ਦੇ ਲੋਕਾਂ ਦੀ ਇਹੋ ਜਿਹੀ ਲੜਾਈ ਲੜਾਂਗੇ, ਜੋ ਜੋ ਚੀਜ਼ਾਂ ਨਹੀਂ ਹੋਈਆਂ ਉਹ ਸ਼ਹਿਰ ਲਈ ਕੁਝ ਵਧੀਆ ਕਰਕੇ ਜਾਵਾਂਗੇ।
ਤੁਹਾਨੂੰ ਕੀ ਲੱਗਦਾ ਕਿ Chandigarh ਦੇ ਵਿੱਚ ਜਿਸ ਤਰ੍ਹਾਂ ਲਾਲ ਡੋਰੇ ਵਾਲੇ ਇਸ ਤਮਾਮ ਮੁੱਦੇ ਚੱਕ ਕੇ ਹਟੇ, ਯੂਥ, ਤੁਸੀਂ ਕਹਿੰਦੇ ਕਿ ਮੈਂ ਯੂਥ ਦਾ ਲੀਡਰ ਹਾਂ, ਯੂਥ ਦੇ ਵਿੱਚ ਰਿਹਾ, ਤੇ ਯੂਥ ਦੀਆਂ ਕੀ ਸਮੱਸਿਆਵਾਂ ਲੱਗਦੀਆਂ ਨੇ?
ਯੂਥ ਦੀ ਗੱਲ ਕਰੋ ਤੁਸੀਂ, ਸਪੋਰਟਸ ਦੀ ਗੱਲ ਕਰੋ ਜੀ, ਕਿਸੇ ਸਟੇਟ 'ਚ ਤੁਸੀਂ ਜਾਓਗੇ ਤੇ ਉੱਥੇ ਬੱਚਾ ਮੈਡਲ ਲੈ ਕੇ ਆਊਗਾ ਤੇ ਉਹਨੂੰ ਨੌਕਰੀ ਦਿੰਦੀ ਹੈ ਸਰਕਾਰ। Chandigarh ਦਾ ਬੱਚਾ ਜਿਹੜਾ ਮੈਡਲ ਲੈ ਕੇ ਆਉਂਦਾ, ਉਹਨੂੰ ਕੀ ਮਿਲਦਾ? ਕੁਝ ਵੀ ਨਹੀਂ। ਉਹ ਵੀ ਤਾਂ ਹੈ ਤਾਂ ਦੇਸ਼ ਦਾ ਨਾਗਰਿਕ ਹੈ ਨਾ, ਅਸੀਂ ਨਾਗਰਿਕ ਤਾਂ ਇੰਡੀਆ ਦੇ ਹੈ ਨਾ, ਤੇ ਉਹਨੂੰ ਕੀ ਮਿਲਦਾ? Chandigarh ਦਾ ਯੂਥ ਹੈ ਜੀ। ਹੁਣ ਆਪਾਂ ਕਿਤੇ ਵੀ ਚੱਲ ਜਾਈਏ, ਸਟੇਟ ਦੇ ਬੱਚੇ ਨੂੰ ਥੋੜ੍ਹੀ ਪ੍ਰੈਫਰੈਂਸ ਮਿਲਦੀ ਹੈ। Chandigarh ਵੀ, Chandigarh 'ਚ ਲੋਕ ਜਿਹੜੇ ਰਹਿੰਦੇ ਆ ਦੇਸ਼ ਦੇ ਨਾਗਰਿਕ ਹੈ, ਹਿੰਦੁਸਤਾਨ ਦੇ ਨਾਗਰਿਕ ਹੈ, ਕੋਈ ਪੰਜਾਬ ਤੋਂ, ਕੋਈ ਹਰਿਆਣਾ ਤੋਂ, ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ। ਸਾ ਮੇਰੀ ਇਹ ਕਿ ਕ੍ਰਾਈਟੀਰੀਆ ਹੋਣਾ ਚਾਹੀਦਾ, ਜਿਹੜਾ ਵੀਹ ਪੰਦਰਾਂ ਵੀਹ ਸਾਲ ਤੋਂ ਉਰੇ ਰਹਿ ਰਿਹਾ, ਉਹ ਉਹ Chandigarh ਦਾ ਸਿਟੀ ਮੰਨਿਆ ਜਾਣਾ ਚਾਹੀਦਾ ਅਤੇ ਉਹਨਾਂ ਨੂੰ ਜੋਬ ਵਿੱਚ ਪ੍ਰੈਫਰੈਂਸ ਦੇਣੀ ਚਾਹੀਦੀ ਉੱਧਰੋਂ।
ਬੀਜੇਪੀ ਨੂੰ ਤੁਸੀਂ ਅਕਸਰ ਟਾਰਗੇਟ ਕਰਦੇ ਹੋ ਕਿ ਇਸ ਮੇਅਰ ਇਲੈਕਸ਼ਨ ਦੇ ਵਿੱਚ ਇਹ ਹੋਇਆ ਸਾਡੇ ਨਾਲ, ਤੇ ਤੁਹਾਨੂੰ ਲੱਗਦਾ ਹੈ ਕਿ MP ਇਲੈਕਸ਼ਨ ਜਿੱਥੇ ਮੇਅਰ ਤੁਹਾਨੂੰ ਬਣਾਉਣਾ ਇੰਨਾ ਔਖਾ ਹੋ ਗਿਆ Chandigarh ਦੇ ਵਿੱਚ, ਸਾਰੀ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਮਿਲ ਕੇ ਵੀ, ਤੇ ਤੁਹਾਨੂੰ MP ਬਣਾਉਣਾ ਕਿੰਨ- ਅ, ਵੱਡੀ ਮੁਸ਼ਕਿਲ ਕਿੰਨੀ ਹੋਏਗੀ, ਉਹ ਆਪ ਹੀ ਅੰਦਾਜ਼ਾ ਲਗਾਇਆ ਸਕਦਾ ਕਿ ਮੇਅਰ ਦੇ ਲਈ ਇੰਨੀ ਜਦੋਜਹਿਦ ਹੈ?
ਦੇਖੋ ਦੇਖੋ ਮੇਰੀ ਗੱਲ ਸੁਣੋ, ਉਹ ਇੱਕ ਫਰਾਡ ਮਸੀਹ ਸਾਹਿਬ ਬੈਠੇ ਸੀ ਉੱਥੇ, ਵੋਟਾਂ ਗਲਤ ਕੀਤੀਆਂ, ਪਰ ਦੇਖੋ ਰੱਬ ਬੈਠਿਆ ਕਿਤੇ ਨਾ ਕਿਤੇ, ਤੇ ਉਹ ਸੁਪਰੀਮ ਕੋਰਟ ਨੇ ਮਤਲਬ ਇੱਕ ਬੜਾ ਐਗਜ਼ਾਮਪਲ ਸੈੱਟ ਕੀਤਾ ਕਿ ਗਲਤ ਨੂੰ ਗਲਤ ਕਿਹਾ, ਸਹੀ ਨੂੰ ਸਹੀ ਕਿਹਾ।
ਤਾਂ
ਤੇ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਵਾਲੇ ਲੋਕ ਬੈਠੇ ਨੇ, ਤੇ ਹਜੇ ਜਿੰਦਾ ਹੈ ਲੋਕਾਂ ਦਾ ਜ਼ਮੀਰ ਜਿੰਦਾ ਹੈ, ਤੇ ਉਸੇ ਜ਼ਮੀਰ ਦੇ ਕਰਕੇ ਅਸੀਂ ਲੋਕਾਂ ਦੀ ਲੜਾਈ ਲੜ ਰਹੇ ਹਾਂ। ਤੇ ਮੈਂ ਤੁਹਾਨੂੰ ਦੱਸ ਰਿਹਾ ਕਿ MP ਇਲੈਕਸ਼ਨ 'ਚ ਲੋਕ ਪੂਰਾ ਮੂਡ ਬਣਾਇਆ ਹੋਇਆ ਤੇ ਵਧੀਆ ਰਿਜ਼ਲਟ ਆਊਗਾ, ਤੇ ਰੱਬ ਨੇ ਸੁੱਖ ਰੱਖਿਆ ਤੇ Chandigarh ਦੇ ਲੋਕਾਂ ਦਾ ਭਲਾ ਹੋਊਗਾ।
ਤੁਸੀਂ ਪਿੰਡਾਂ 'ਚ ਜਾ ਰਹੇ ਹੋ ਤਾਂ ਤੁਹਾਨੂੰ ਕੀ ਰਿਸਪੌਂਸ ਹੈ ਜਿਹੜਾ ਮਿਲ ਰਿਹਾ, ਅਗਰ ਕਲੋਨੀਆਂ ਦੇ ਵਿੱਚ ਜਾਂਦੇ ਹੋ ਜਾਂ ਆਸ-ਪਾਸ ਦੇ ਹੋਰ ਆ ਸੈਕਟਰਾਂ ਤੋਂ ਲੈ ਕੇ ਕਲੋਨੀਆਂ ਤੱਕ?
ਮੈਂ ਵੇਖਿਆ ਜੀ, ਦਸ ਸਾਲ ਜੋ ਪਹਿਲਾਂ ਸੀ ਉਹੀ ਹੋਣਾ ਜੀ, ਪੰਦਰਾਂ ਸਾਲ ਪਹਿਲਾਂ, ਮਤਲਬ ਕੁਛ ਚੇਂਜ ਹੀ ਨਹੀਂ ਹੋਇਆ। ਲੋਕਾਂ ਲੋਕ ਤਾਂ ਉਵੇਂ ਦੇ ਉਵੇਂ ਹੀ ਹੈ ਜੀ।
ਲੋਕ ਤੁਹਾਨੂੰ ਕੀ ਕਹਿ ਰਹੇ ਨੇ?
ਲੋਕ ਕਹਿ ਰਹੇ ਵੀ ਸਾਨੂੰ ਚੇਂਜ ਚਾਹੀਦਾ ਜੀ, ਸਾਨੂੰ ਕੋਈ ਫਰੈਸ਼ ਚਿਹਰਾ ਚਾਹੀਦਾ, ਨਵਾਂ ਚਿਹਰਾ ਚਾਹੀਦਾ, ਜਿਹੜਾ ਜਿਹਨੂੰ ਅਸੀਂ ਫੜ ਕੇ ਆਪਣੇ ਕੰਮ ਕਰਾ ਸਕਣ।
ਧੰਨਵਾਦ ਜੀ। ਤਾਂ ਅ, ਹਜੇ ਫਿਲਹਾਲ ਅ, ਜਿਹੜਾ ਮਨੋਜ ਲੁਬਾਣਾ ਹਰਾਂ ਦੇ ਨਾਲ ਗੱਲਬਾਤ ਤੁਸੀਂ ਸੁਣ ਰਹੇ ਸੀ, ਹਜੇ ਫਿਲਹਾਲ ਅ, ਦਾਅਵੇਦਾਰਾਂ ਦੇ ਵਿੱਚ ਨੇ, ਪਾਰਟੀ ਕੋਈ ਵੱਡੀ ਜ਼ਿੰਮੇਵਾਰੀ ਦਿੰਦੀ ਹੈ, ਅਗਰ ਟਿਕਟ ਦਿੰਦੀ ਹੈ ਤਾਂ ਦੇਖਣਾ ਹੋਵੇਗਾ ਕਿ ਅੱਗੇ ਕਿਸ ਤਰ੍ਹਾਂ ਦਾ ਰਹੇਗਾ, Chandigarh ਦੇ ਲੋਕ ਕੀ ਇਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜਣਗੇ। ਸਭ ਤੋਂ ਪਹਿਲਾਂ ਅਜੇ ਤੱਕ ਜਿਹੜੀ ਆ ਇਹ ਗੱਲਾਂ ਬਾਤਾਂ ਪਾਰਟੀ ਦੀ ਟਿਕਟ ਦੇ ਲਈ ਚੱਲ ਰਹੀਆਂ ਨੇ, ਤੇ ਉੱਥੇ ਮਨੋਜ ਜੀ ਹਰਾਂ ਦਾ ਇਹ ਕਹਿਣਾ ਹੈ ਕਿ ਅ, ਜਿਹੜਾ ਮੈਂ ਇੱਕ ਨੌਜਵਾਨ ਚਿਹਰਾ ਤੇ ਕਿਰਨ ਖੇਰ ਉਹ ਇੱਕ ਅਜਿਹੇ Celebrity ਫੇਸ ਜਿਹੜੇ ਇੱਥੋਂ ਲਗਾਤਾਰ ਦਸ ਸਾਲ ਤੋਂ ਪਿਛਲੇ MP ਨੇ, ਲੋਕਾਂ ਦੇ ਵਿੱਚ ਜਾਣ ਤੋਂ ਵੀ ਡਰਦੇ ਨੇ ਤੇ ਕਤਰਾਉਂਦੇ ਨੇ, ਉਹਨਾਂ ਨੂੰ ਲੋਕਾਂ ਚੋਂ ਸਮੈਲ ਆਉਂਦੀ ਹੈ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ nirpakh post ਦੇ ਲਈ। ਧੰਨਵਾਦ।